ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੱਛੀ ਦਿਖਾਵਾਂਗੇ ਜਰਸੀ ਤੇ ਇੱਕ ਤਾਜੀ ਸੂਈ ਵੀ ਬੈੜ ਦਿਖਾਵਾਂਗੇ। ਦੋ ਨਗ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਰਾਜੂ ਸੋਹੀ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਵੀਰੇ।
ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਹੈਗਾ 98722 85290।
98722 85290।
85290। ਹਾਂਜੀ।
ਜਿਹੜੇ ਆਪਾਂ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ।
ਤੇ ਬੱਚਾ ਇਹਦਾ ਆ ਗਿਆ ਬੱਚਾ ਨਾ?
ਬੱਚਾ ਮਗਰ ਇਹਦੇ ਬੱਸਾ, ਛੇਵਾਂ ਦਿਨ ਅੱਜ ਸੂਈ ਨੂੰ ਹੈ ਜੀ।
ਠੀਕ ਹੈ, ਤੇ ਜੇਰ ਜੀ ਰੋਕਿਆ?
ਜੇਰ ਜੂ ਰੋਕਿਆ।
ਦੂਜਾ ਸੂਆ ਸੂਈ ਹੈ, ਛੇਵਾਂ ਦਿਨ ਹੋ ਗਿਆ ਸੂਈ ਨੂੰ।
ਛੇਵਾਂ ਦਿਨ ਹੋ ਗਿਆ ਸੂਈ ਨੂੰ।
ਜੇਰ ਜੂ ਰੋਕਿਆ?
ਜੇਰ ਰੋਕੇ ਹੈਗਾ। 14 ਲੀਟਰ ਬੌਲਾ ਤਿਆਰ ਆ ਹੁਣ ਇਹ ਥੱਲੇ ਬਿਲਕੁਲ।
7 ਲੀਟਰ ਟਾਈਮ ਦਾ ਦੁੱਧ ਮਿਣ ਕੇ ਦੇ ਦਾਂਗੇ।
7 ਲੀਟਰ ਟਾਈਮ ਮਿਣ ਕੇ ਦੇ ਦਾਂਗੇ ਆਪਾਂ।
ਠੀਕ ਹੈ, ਹੁਣ ਸਵੇਰ ਦਾ ਟਾਈਮ ਹੈ, ਚਵਾਈ ਜੀ ਆਪਾਂ ਕਰਨੀ ਆ।
ਹਜੇ ਚਵਾਈ ਕਰਨੀ ਹੈ ਜੀ।
ਚਵਾਈ ਚ ਵੀ ਇੱਕ ਨੰਬਰ ਆ।
ਜਮਾ ਇੱਕ ਨੰਬਰ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਧਾਰਾਂ ਪਹਿਲਾਂ ਮਾਰ ਕੇ ਦਿਖਾਉਣੇ ਪਏ ਆ। ਸੋ ਚਵਾਈ ਦੇਖ ਸਕਦੇ ਹੋ, ਚਵਾਈ ਪੂਰੀ ਇੱਕ ਨੰਬਰ, ਕਿਉਂਕਿ ਸਵੇਰ ਦਾ ਟਾਈਮ ਹੈ, ਚਵਾਈ ਇਹਦੇ ਹੁਣ ਹੋਣੀ ਸੀਗੀ, ਆਪਾਂ ਨਿਆਣਾ ਪਾ ਕੇ ਥੱਲੇ ਬਹਿ ਗਏ। ਸੋ ਦੇਖੋ,
ਬੱਚਾ ਪਤਾ ਨਹੀਂ ਛੱਡਿਆ ਡਾਕਟਰ, ਬੱਚਾ ਉਹ ਛੱਡਦੇ ਸੀਗੇ ਵੀਰੇ, ਉਹਨਾਂ ਨੇ ਦੰਦ ਮਰਾਤਾ ਥਣ ਤੇ।
ਠੀਕ ਹੈ, ਜੈ ਕਰਾ ਮੂਹਰੇ ਥਾਂ ਚ ਹੋਰ ਮਾਰਦੀ ਮਾੜੀ ਧਾਰ। ਹਲੇ ਪਾਸ ਮੀਆਂ ਆਪਾਂ ਉਦਾਂ ਹੀ ਬਹਿ ਗਏ ਥੱਲੇ ਹਨਾ।
ਉਹ ਵੀ ਬਹਿ ਗਏ, ਆਪਾਂ ਪਸਮਾਈ ਨਹੀਂ ਨਾ ਜੀ।
ਬਸ ਠੀਕ ਆ, ਓਕੇ ਆ।
ਹਾਂ,
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਵੀਰੇ 62,000 ਰੁਪਈਆ, ਮਾਨਤਾਨ ਵਿੱਚੋਂ ਕਰ ਦਾਂਗੇ।
ਮਾਨਤਾਨ ਕਰਦਾ ਧੋਰੀ ਵਾਰ ਨੂੰ। ਸੋ 62,000 ਰੁਪਈਆ ਰੇਟ ਆ, ਮਾਨਤਾਨ ਇਹਦੇ ਵਿੱਚ ਹੋ ਜੂ। ਤੇ ਬੱਚੀ ਕੱਦ ਕਾਠ ਵਾਲੀ ਆ, ਕੱਦ ਕਾਠ ਚੰਗਾ, ਜਿੰਦ ਜਾਨ। ਤੇ ਬੱਚਾ ਆ ਗਿਆ ਇਹਦੇ ਪਿੱਛੇ ਮੇਲ ਕਾਫ ਬੱਚਾ। ਸੋ ਵੀਰੋ ਕੱਦ ਕਾਠ ਵਗੈਰਾ ਵਹਿੜ ਦਾ ਦੇਖ ਸਕਦਾ, ਤੋਰਾ ਵਗੈਰਾ ਚੰਗਾ, ਸਾਫ ਸੁਥਰਾ ਤੇ ਰਾਜੀ ਸਮੀ ਬਣੀ ਵੀ। 62,000 ਰੁਪਈਆ ਸਿਰਫ ਰੇਟ ਆ, ਮਾਨਤਾਨ ਵਿੱਚੋਂ ਹੋ ਜੂ। ਧਾਰਾਂ ਮਾਰ ਕੇ ਦਿਖਾ ਦੀਆਂ, ਸੂਈ ਸਵਾਈ, ਬੱਚਾ ਇਹਦੇ ਪਿੱਛੇ ਆ ਗਿਆ ਮੇਲ ਕਾਫ।
ਠੰਡੀ ਸੀਲ ਆਈ ਨਹੀਂ ਕਿ ਕੋਈ ਉਹ ਕਰੂਗਾ।
ਠੀਕ ਹੈ, ਜਿੱਥੇ ਮਰਜ਼ੀ ਧਾਰਾਂ ਮਾਰੇ ਚਲੋ, ਕੋਈ ਦਿੱਕਤ ਨਹੀਂ।
ਹਾਂ, ਇੱਥੇ ਮਾਰ ਦੇ ਡਾਕਟਰ ਭਾਵੇਂ ਘਰ ਰੱਖ ਬੱਚੇ ਦੇ ਕਰਦੀ ਆ, ਇਕੱਲਾ ਜਿੰਨਾ ਕਰ।
ਠੀਕ ਆ, ਓਕੇ ਆ ਜਾਵਾਂ ਹਨਾ, ਲੈ ਜਾ। ਤੇ ਅੱਗੇ ਆਪਾਂ ਜਰਸੀ ਬੱਚੀ ਦੇਖੇ ਨੇ ਜੀ, ਉਮਰ ਕਿੰਨੀ ਕੁ ਹੋਊਗੀ?
ਇਹ ਮੂੰਹੋਂ ਅਜੇ ਖੀਰੀ ਹੈ ਡਾਕਟਰ।
ਖੀਰੀ ਵਾਲੇ ਹਨਾ।
ਹਾਂ ਵੀਰੇ,
ਇਹ ਹੋਊ ਲਗਭਗ ਮੇਰੇ ਹਿਸਾਬ ਨਾਲ ਅੰਦਾਜ਼ਾ 18 17 ਕੁ ਮਹੀਨੇ ਇੱਥੇ ਕਿਤੇ।
ਬਸ 16 ਕੁ ਮਹੀਨੇ ਦੀ ਮੰਨ ਸਕਦੇ ਆਪਾਂ ਨੂੰ।
ਕੋਈ ਪਤਾ ਰਿਕਾਰਡ ਵਗੈਰਾ ਕਿ ਨਹੀਂ ਪਤਾ?
16 17। ਨਹੀਂ, ਆਪਾਂ ਨੂੰ ਰਿਕਾਰਡ ਦਾ ਕੋਈ ਪਤਾ ਨਹੀਂ, ਕੋਈ ਫਾਇਦਾ ਨਹੀਂ ਗੱਪ ਮਾਰਨ ਦਾ।
ਜਾਇਜ਼ ਗੱਲ ਆ, ਤੋਰੀ ਬਾਹਰ ਨੂੰ।
ਹਾਂ,
ਸੋ 16 17 ਕੁ ਮਹੀਨੇ ਉਮਰ ਆ, ਦੰਦੋਂ ਖੀਰੀ ਆ ਹਨਾ ਜਮਾ, ਦੰਦ ਨਹੀਂ ਰਹੀ ਆ।
ਦੰਦੋਂ ਖੀਰੀ ਆ ਜਮਾ ਹਜੇ, ਦਿਖਾ ਦਿੰਦੇ ਦੰਦ।
ਤੇ ਇਹਦਾ ਆਪਾਂ ਭਾਅ ਬਾਜ਼ਾਰ ਜਾ ਕੀ ਰੱਖਿਆ?
ਇਹਦਾ ਮੁੱਲ ਬਸ ਆਪਾਂ 20,000 ਰੱਖਿਆ ਬੱਚੇ ਦਾ।
ਸੋ 20,000 ਦੇਣ ਲੈਣ ਮੁੱਲ ਆ। ਤੇ ਥੱਲੇ ਥਣ ਵਗੈਰਾ ਦੇਖੋ, ਥਣ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ ਹੈਗੀ। ਤੇ 20,000 ਰੁਪਏ ਰੇਟ ਆ, 16 17 ਮਹੀਨੇ। ਤੇ ਬੱਚੀ ਦੀ ਇੱਕ ਗੱਲ ਦੱਸਦੇ ਆਪਾਂ, ਕੱਦ ਵਾਲੀ ਬੱਚੀ ਆ ਜਮਾ।
ਹਾਂ,
ਸੋ ਦੇਖੋ ਮੂੰਹ ਮੱਥਾ, ਟੋਆ ਵਗੈਰਾ ਚੰਗਾ ਤੇ ਕੰਨ ਨਿੱਕਾ ਨਿੱਕਾ।
ਇੱਕ ਮਾੜਾ ਜਿਹਾ ਆਪਾਂ ਦਿਖਾ ਦਈਏ ਆ ਹਨਾ, ਚਿਚੜਿਆ ਚੁਚੜਿਆ ਹੋਈ ਵੀ ਆ ਇਹਦੇ, ਊਂ ਸਾਫ ਹੋ ਚੱਲੀ ਸੀ ਡਾਕਟਰ, ਹੁਣ ਕੰਨ ਗੁਣ ਹੋ ਗਿਆ।
ਠੀਕ ਹੈ, ਜੈ ਗੱਲ ਆ।
ਹਾਂ,
ਸੋ ਝੋਲੀ ਵਗੈਰਾ ਬੱਚੀ ਦੀ ਚੰਗੀ ਆ, ਜਿੱਦੇ ਤਿਆਰ ਹੋ ਗਈ ਗੱਲਾਂ ਕਰਾ ਦੂਗੀ। ਤੇ ਕੱਦ ਬਹੁਤ ਆ, ਕੋਈ ਵੀਰ ਇਹ ਨਾ ਮੰਨੇ ਛੋਟੀ, ਜਿਹੜੇ ਵੀ ਕਹਿੰਦੇ ਵੀ ਕੱਦ ਵਾਲੀ ਜਰਸੀ ਲੈਣੀ ਆ, ਆਹ ਕੱਦ ਵਾਲੀ ਜਰਸੀ ਬਣੂਗੀ। 20,000 ਕੀਮਤ ਆ, ਮਾਨ ਤਾਨ ਵਿੱਚੋਂ ਹੋ ਜਾਊਗਾ। ਤੇ ਥਣ ਆਪਾਂ ਨੇੜੇ ਤੋਂ ਦਿਖਾ ਦਿੰਦੇ ਹਾਂ। ਦੇਖੋ ਚਾਰ ਹੀ ਆ ਹਨਾ,
ਚਾਰੇ ਥਣਾਂ ਕੋਈ ਫੋਟ ਸੰਗ ਨਹੀਂ ਪੂਰਾ।
ਠੀਕ ਆ। ਬਾਕੀ ਬੱਚੀ ਕੱਦ ਵਾਲੀ ਬਹੁਤ ਆ ਗਈ ਹੈ ਨਾ।
ਹਾਂ, ਕੱਦ ਵਾਲੀ ਬੱਸੀ ਹੈ ਜੀ।
ਠੀਕ ਹੈ, ਝੋਲੀ ਚੰਗੀ ਹੈ ਨਾ, ਥਣ ਚਾਰ ਹੀ ਆ। ਨੰਬਰ ਬੋਲ ਜੀ ਦੁਬਾਰਾ ਆਪਣਾ।
ਚਾਰੇ ਥਾਣਾ। ਨੰਬਰ ਹੈ 98722 85290।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ। ਵੀਡੀਓ ਦੇਖਣ ਲਈ ਸਭ ਦਾ।